ਓਂਕਾਰ ਸਿੰਘ ਜੀ ਫਰਾਲਾ ਦੁਆਬਾ ਤੇ ਨਾਲ ਠੇਕੇਦਾਰ ਨਾਹਰ ਸਿੰਘ ਜੀ ਰੁੜਕਾ। ਤੇ ਫੇਰ 90 ਵਾਲਾ ਵਾ ਕਮਲਪ੍ਰੀਤ USA Jagraon Sidhwan ਵਾਲਾ ਬੱਚਾ ਕਾਲਾ ਤੇ ਨਾਲ ਜਿੱਥੇ ਆ ਗਈ ਬਾਈ। ਲਓ ਬਾਈ ਜੀ, ਤੀਜੀ ਸ਼ਿਫਟ ਦੀ ਪਹਿਲੀ ਗੱਡੀ ਆ।
ਮਿੱਠੂ jatana, ਦਿਲਪ੍ਰੀਤ ਸਾਹਿਬ ਵਾਲਾ, ਗੋਲਡੀ ਹੋਣਾ, ਸਾਰਿਆਂ ਦੇ ਨਾਮ ਬੋਲਦੇ ਮਿੱਤਰ ਮੰਡਲੀ ਦਾ ਨਾ ਜੀ।
ਲਓ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ 0001 ਵਿੱਚ ਬਾਜ਼ਾਰਾਂ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ 22 ਸੈਕਿੰਡ 19 ਪੁਆਇੰਟ ਦਾ ਬਾਈ ਜੀ, 22 19।